ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਇਸ ਟਾਈਮ ਮੈਂ ਮੌਜੂਦ ਹਾਂ ਪਿੰਡ ਚੋਟੀਆਂ ਦੇ ਵਿੱਚ, ਤੇ ਚੋਟੀਆਂ ਪਿੰਡ ਆ ਜਿਹੜਾ ਸ਼ਹਿਰ ਤਲਵੰਡੀ ਭਾਈ ਦਾ ਗਵੰਡੀ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਬਾਈ ਵਪਾਰ ਦਾ ਕੰਮ ਕਰਦਾ ਵਾ ਤੇ ਸਰਜੀਤ ਬਾਈ ਦਾ ਨਾਮ ਆ ਮਿੱਤਰੋ। ਵਪਾਰ ਬਾਈ ਦਾ ਹੈਗਾ ਜਿਹੜਾ ਮਿੱਤਰੋ ਗਾਵਾਂ ਦੇ ਉੱਤੇ ਫੋਕਸ ਆ। ਆ ਜਿਹੜੀ ਪਹਿਲੇ ਨੰਬਰ ਤੇ ਤੁਸੀਂ ਗਾਂ ਤੋਕੜ ਦੇਖਦੇ ਪਏ, ਲੈ ਜੀ ਵੀਰੇ ਇਹਨੂੰ ਤੋਰਦੀ ਮਣਾਈ, ਇਹ ਤੋਰਦੀ ਭਰਾ। ਇਹ ਪਹਿਲੇ ਨੰਬਰ ਵਾਲੀ ਗਾਂ, ਬਾਈ ਤਾਂ ਚਲਾ ਗਿਆ ਕਿਤੇ ਬਾਈ ਥੋੜਾ ਜਿਹਾ ਕੰਮ ਰਿਸ਼ਤੇਦਾਰੀ ਦੇ ਵਿੱਚ, ਤੇ ਫਿਰ ਮੈਂ ਹੁਣ ਇਹਦੀ ਡਿਟੇਲ ਤੁਹਾਨੂੰ ਦੇ ਦਿੰਨਾ। ਇਹਦੇ ਥੱਲੇ ਮਿੱਤਰੋ ਦੁੱਧ ਤਾਂ ਅੱਠ ਕਿਲੋ ਆ, ਪਰ ਸੱਤ ਕਿਲੋ ਦੀ ਬਾਈਆਂ ਦਾ ਵੀ ਗਾਰੰਟੀ ਦੇ ਦੀ ਜਿਹਨੂੰ ਮਰਜ਼ੀ। ਤੇ ਡੇਢ ਮਹੀਨਾ ਹੋ ਗਿਆ ਇਹਨੂੰ ਬਣੀ ਨੂੰ, ਬਣਦੀ ਵੀਰੇ, ਡੇਢ ਮਹੀਨਾ ਹੋ ਗਿਆ ਇਹਨੂੰ ਬਣੀ ਨੂੰ ਕਰਮਾਂ ਵਾਲੀ ਨੂੰ। ਚੈੱਕ ਪਾਸ 'ਚ ਹਜੇ ਨਹੀਂ ਆਉਂਦੀ, ਦਸਾਂ ਬਾਰਾਂ ਦਿਨਾਂ ਨੂੰ ਆਊਗੀ। ਬਾਈ ਇੱਥੇ ਹੀ ਲਿਆਈ ਵੀਰੇ। ਥਣ ਥੁਣ ਬਹੁਤ ਚੰਗਾ ਲੱਗਾ ਹੋਇਆ ਇਹਨੂੰ ਕਰਮਾਂ ਵਾਲੀ ਨੂੰ, ਕ੍ਰਾਸ ਦੇ ਵਿੱਚ ਪੈਂਦੀ ਆ। ਤੇ ਬਾਈਆਂ ਦਾ ਵੀ ਮੇਰੇ ਕੋਲੇ ਹਜੇ ਆਈ ਆ ਉਪਰੀ, ਦੁੱਧ ਦਾ ਮੰਨ ਲਾ ਜਿੱਥੋਂ ਲਿਆਂਦੀ ਆ ਵੀ ਵੱਧ ਹੀ ਆਉਂਦੀ ਆ, ਦਸ ਕਿਲੋ ਦੁੱਧ ਦੇਣ ਲੱਗ ਪਊਗੀ। ਤੇ ਉਹ ਤੁਹਾਨੂੰ ਆ ਜ਼ਖਮ ਜਿਹਾ ਵੀ ਅਗਵਾਈ ਭਰਦਾ ਹੋਊਗਾ ਵੀ ਕਿਹੋ ਜੀ ਸਾਂਭ ਸੰਭਾਲ ਦੇ ਵਿੱਚੋਂ ਆਈ ਹੋਊਗੀ। ਕਰੈਕਟਰ ਵਾਈਜ਼ ਚੰਗੀ ਆ, ਨਸਲ ਚੰਗੀ ਆ, ਥਣ ਦਾ ਡਿਜ਼ਾਈਨ ਮੇਰਾ ਵੇਖੋ ਤੁਸੀਂ ਰੂਹਦਾਰੀ ਵਾਲਾ, ਬਾ ਕਮਾਲ ਆ ਕਰਮਾਂ ਵਾਲੀ ਦਾ ਮਿੱਤਰੋ। ਤੇ ਵੀਡੀਓ ਥੋੜੀ ਜਿਹੀ ਤੁਹਾਨੂੰ ਜੇ ਦਿੱਕਤ ਲੱਗੀ ਤਾਂ ਕਿਉਂਕਿ ਕੱਲਾ ਬਣਾ ਰਿਹਾ, ਬੰਦਾ ਹੈ ਨਹੀਂ, ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਚੱਲਦਾ ਪਿਆ ਤੇ ਫਿਰ ਕੈਮਰਾਮੈਨ ਗਿਆ ਹੋਇਆ ਉੱਥੇ, ਤੇ ਤਾਂ ਕਰਕੇ ਮੈਂ ਵੀਡੀਓ ਰੋਕੀਆਂ ਹੋਈਆਂ। ਅੱਜ ਦਾ ਦਿਨ ਤੇ ਕੱਲ੍ਹ ਦਾ ਦਿਨ ਵੀਡੀਓ ਆਉਣਗੀਆਂ ਘੱਟ ਮਿੱਤਰੋ, ਤੇ ਫਿਰ ਉਸ ਤੋਂ ਬਾਅਦ ਉਸੇ ਤਰ੍ਹਾਂ ਹੀ ਰੂਟੀਨ ਲੈਵਲ ਦੇ ਵਿੱਚ। ਇਹਦਾ ਮੁੱਲ ਆ ਜਿਹੜਾ ਬਾਈ ਹੋਣੀਆਂ ਦੇ ਵੀ ਮੁੱਲ ਜੋ ਮਰਜ਼ੀ ਕਰੀ ਜਾਈਏ, ਆਪਾਂ ਸੋਲਾਂ ਹਜ਼ਾਰ ਰੁਪਈਏ ਦੀ ਦੇ ਦਿਆਂਗੇ, ਵਿੱਚੋਂ ਮਾਣ ਤਾਣ ਕਰ ਦਿਆਂਗੇ। ਦੁੱਧ ਅੱਠ ਕਿਲੋ ਆ, ਅਗਲਾ ਜੋਗ ਲਵੇ ਚਾਰ ਚਾਰ ਕਿਲੋ ਡੰਗ ਦਾ, ਪਰ ਸੱਤ ਦੀ ਉਹ ਕਹਿੰਦੇ ਵੀ ਸਾਬਿਆ ਗਰੰਟੀ ਲੈ ਲਈ, ਜਿਹਨੂੰ ਮਰਜ਼ੀ ਦੱਸਦੀ ਵੀ ਸੱਤ ਕਿਲੋ ਦੁੱਧ ਇਹਦੇ ਥੱਲੇ ਖੁੱਲਾ। ਥਣ ਦਾ ਸਾਈਜ਼ ਬਹੁਤ ਚੰਗਾ ਵਾ। ਜਾਣਕਾਰੀ ਵਿੱਚ ਇਹ ਵੀ ਦੱਸ ਦੇਵਾਂ ਵੀ ਡੇਢ ਮਹੀਨਾ ਹੋ ਗਿਆ ਇਹਨੂੰ ਬਣੀ ਨੂੰ, ਤੇ ਹਜੇ ਕਨਫਰਮ ਚੈੱਕ 'ਚ ਤਾਂ ਨਹੀਂ ਆਉਂਦੀ, ਜੇ ਜੇ ਰਹਿ ਗਈ ਤੋਕੜ ਗੱਭਣ ਹੋ ਗਈ ਤਾਂ ਫਿਰ ਗਾਂ ਹੈਗੀ ਆ ਮਿੱਤਰੋ ਪੱਚੀ ਛੱਬੀ ਹਜ਼ਾਰ ਦੀ। ਤੁਸੀਂ ਆਪ ਸਿਆਣੇ ਆ ਸਾਰੇ। ਥਣ ਵੀਰੇ ਪਿੱਛੋਂ ਐ ਨੂੰ ਕਰੀ ਬਈ ਬਣੀ, ਥਣ ਲੇਵਾ ਜਿਹੜਾ ਤੁਸੀਂ ਇਹਦਾ ਪਿੱਛੋਂ ਵੀ ਦੇਖ ਲਓ ਮਿੱਤਰੋ, ਚੰਗੀ ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ ਜਿੰਨੀ ਹੈਗੀ ਆ ਕਰਮਾਂ ਵਾਲੀ। ਲੈ ਵੇਖੋ ਇਹਦਾ ਮਿੱਤਰੋ, ਹੋਰ ਕਰਦੀ ਵੀਰੇ, ਆਹ ਵੇਖ ਲਓ ਬਾਈ, ਓਕੇ ਠੀਕ ਆ, ਸੀਲ ਸੂਲ ਆ ਹਨਾ ਪੁੱਤ? ਹੂੰ ਇਹ ਸੀਗੀ ਇੱਕ ਨੰਬਰ ਤੇ ਬਾਈ। ਹੁਣ ਆਹ ਜਿਹੜੀ ਵੈੜ ਆ ਮਿੱਤਰੋ ਦੋ ਨੰਬਰ ਤੇ, ਇਹ ਸੂਈ ਹੋਈ ਆ ਸੱਜਰ, ਇਹਨੂੰ ਹੋ ਗਏ ਹੋਣਗੇ ਬਾਰਾਂ ਤੋਂ ਪੰਦਰਾਂ ਦਿਨ ਸੂਈ ਨੂੰ, ਤੇ ਦੁੱਧ ਇਹਦੇ ਥੱਲੇ ਚੌਦਾਂ ਕਿਲੋ ਤਿਆਰ ਆ। ਪਰ ਤੁਸੀਂ ਇਹਦੀ ਵੀ ਬਾਈਆਂ ਦਾ ਵੀ ਗਾਰੰਟੀ ਤੇਰਾਂ ਕਿਲੋ ਦੀ ਕਹਿ ਦੀ ਸਾਬਿਆ ਵੀ ਤੇਰਾਂ ਕਿਲੋ ਦੀ ਤਾਂ ਗਾਰੰਟੀ ਤੇ ਦੇ ਦੂੰਗਾ। ਐਨ ਪੂਰੀ ਚਵਾਈ ਚਵਈ ਦੇ ਵਿੱਚ ਬੰਬ ਆ, ਪਹਿਲਣ ਵੈੜ ਆ, ਲੇਵੇ ਭਾਂਡੇ ਵਾਲੀ ਆ ਵੀਰੇ। ਧੂਰੀ ਮਾੜਾ ਜਿਹੀ ਕਰੀ ਆਉਣਾ ਇਹਨੂੰ, ਥਣ ਲੇਵਾ ਵੇਖਿਓ ਤੁਸੀਂ ਇਹਦਾ ਵੀ, ਜਦੋਂ ਤੁਰੀ ਨਾ ਤੁਹਾਡਾ ਦਿਲ ਜਿੱਤੂਗੀ ਮਿੱਤਰੋ। ਤੇ ਇਹ ਕੀ ਚੱਕਰ ਆ ਬਾਈ, ਇਹ ਮੂਹਰਲਾ ਥਣ ਆ ਜਿਹੜਾ ਉਹ ਹੈਗਾ ਇਹਦਾ ਅੱਧਾ, ਵੀ ਬਾਈਆਂ ਦਾ ਦੱਸ ਦੀ ਵੀ ਤਿਲ ਮੰਨ ਕੇ ਲਿਆਓ ਜੇ, ਬਸ ਬਾਈਆਂ ਦਾ ਵੀ ਤਿਲ ਹੀ ਕਹਿ ਦੀ ਵੀ ਉਹ ਚੱਲੇ ਨਾ ਚੱਲੇ ਕੋਈ ਗਾਰੰਟੀ ਨਹੀਂ। ਅਡਰ ਉਡਰ ਦੀ ਕੁਆਲਿਟੀ ਵੱਛੀ ਦੀ ਬੜੀ ਕਮਾਲ ਸੀਗੀ ਯਾਰ, ਦੇਖ ਸਕਦੇ ਆ ਮਿੱਤਰੋ ਤੁਸੀਂ। ਬਣਦੇ ਵੀਰੇ ਇੱਥੇ ਵੱਛਾ ਇਹਦਾ ਉਹ ਆ ਗਿਆ ਮਿੱਤਰੋ, ਇਹਦਾ ਕਰਮ ਵਾਲੀ ਦਾ ਵੱਛਾ ਆ ਗਿਆ। ਤੇ ਪੰਦਰਾਂ ਕੁ ਦਿਨਾਂ ਦੀ ਇਹ ਸੂਈ ਹੋਈ ਆ। ਥਣ ਥੁਣ ਇਹਨੂੰ ਵੀ ਵੇਖੋ ਤੁਸੀਂ ਇੱਕ ਵਾਰੀ, ਐਨ ਕਮਾਲਾਂ ਵਾਲਾ ਲੱਗਾ ਹੋਇਆ ਮਿੱਤਰੋ। ਹਾਂ, ਲੇਵਾ ਵੇਖ ਲਓ ਹੁਣ ਮਿੱਤਰੋ ਇਹਦਾ ਵੀ, ਐਨ ਫਸਟ ਕਲਾਸ ਆ।
ਤੇ ਇਹ ਬਾਈ ਆਂਦਾ ਵੀ ਚਾਲੀ ਹਜ਼ਾਰ ਦੀ ਦੇ ਦਿਆਂਗੇ, ਵਿੱਚੋਂ ਕਰ ਦਿਆਂਗੇ ਆਪਾਂ ਮਾਣ ਤਾਣ ਅਗਲੇ ਦਾ ਆਏਗਾ ਦਾ ਖੁੱਲ੍ਹਾ ਡੁੱਲ੍ਹਾ। ਤੇ ਜੇ ਵੱਛੀ ਦਾ ਮਿੱਤਰੋ ਥਣ ਨੂੰ ਨਾ ਪੈਂਦੀ ਪ੍ਰੋਬਲਮ, ਤੇ ਫਿਰ ਵੱਛੀ ਸੀਗੀ ਮਿੱਤਰੋ ਤਰੇਹਠ ਹਜ਼ਾਰ ਦੀ, ਬਾਹਠ ਹਜ਼ਾਰ ਦੀ ਖੁੱਲ੍ਹੀ ਡੁੱਲੀ। ਤੇ ਉਹੀ ਬਾਈ ਹਜ਼ਾਰ ਰੁਪਈਆ ਇਹਨੇ ਘਟਾਤਾ ਵਾ ਆਪਦੇ ਥਣ ਦਾ ਵੱਟਾ ਪਾ ਕੇ ਮੁੱਲ ਦੇ ਵਿੱਚ। ਕਰਾ ਦੁੱਧ ਬਾਈ ਆਂਦਾ ਵੀ ਇਹ ਬਾਹਲਾ ਨਹੀਂ ਤਾਂ ਸਤਾਰਾਂ ਅਠਾਰਾਂ ਕਿਲੋ ਜਿਹੜਾ ਬੰਦਾ ਲੈ ਗਿਆ ਟੌਰਾਂ ਨਾਲ ਦੇਈ ਜਾਊਗੀ, ਕਿਉਂਕਿ ਫਿਕਸ ਅਡਰ ਦੀ ਵੱਛੀ ਆ। ਤੇ ਦੂਜੀ ਗੱਲ ਇਹ ਦੱਸੀ ਆ ਬਾਈ ਨੇ ਵੀ ਚਵਾਈ ਚੁਈ ਬੜੀ ਬੰਬ ਆ ਤੇ ਠੰਡੀ ਸੀਲ ਬਹੁਤ ਆ। ਤੇ ਜਿਹੜਾ ਥਣ ਦੀ ਪ੍ਰੋਬਲਮ ਆਈ ਆ, ਇਹ ਬਾਈ ਥੋੜ੍ਹਾ ਜਿਹਾ ਥਣ ਰੋੜੇ ਦੇ ਉੱਤੇ ਆ ਕੇ ਮਲਿਆ ਗਿਆ ਸੀ ਤਾਂ ਹੋ ਗਿਆ ਘੱਟ। ਹੋ ਸਕਦਾ ਤੁਸੀਂ ਇਹਦਾ ਜੇ ਕੋਈ ਕਾਰੀਗਰ ਬੰਦਾ ਹੋਇਆ ਤੇ ਇਲਾਜ ਕਰਾ ਲਿਆ ਭਰਾ ਨੇ ਤੇ ਇਹਨੇ ਚੱਲ ਪੈਣਾ ਵਾ ਬਾਈ। ਥਣ ਅੱਧਾ ਹੀ ਹੋਇਆ ਹਜੇ, ਜੋਬਨ ਨਹੀਂ ਥਣ ਦਾ ਟੁੱਟਿਆ ਮੁੱਢ ਤੋਂ। ਤੇ ਬਾਈ ਬਣ ਕੇ ਜਿਹੜਾ ਭਰਾ ਲੈ ਗਿਆ ਯਾਰ, ਚਾਲੀ ਹਜ਼ਾਰ ਦੇ ਵਿੱਚ ਅੱਜ ਕੱਲ੍ਹ ਆਉਂਦਾ ਕੁਛ ਨਹੀਂ, ਤੇ ਇਹੋ ਜਿਹੀ ਵੱਛੀ ਚਾਲੀ ਹਜ਼ਾਰ ਦੀ ਤੋਕੜ ਗੱਭਣ ਹੋ ਕੇ ਵਿਕ ਜਾਂਦੀ ਹੁੰਦੀ ਆ। ਤੇ ਆ ਇਹਦਾ ਮਿੱਤਰੋ ਵੱਛਾ ਵਾ, ਤੁਸੀਂ ਇੱਕ ਵਾਰੀ ਫਿਰ ਵੇਖ ਲਓ। ਤੇ ਹੁਣ ਮੈਂ ਨਾ ਤੁਹਾਨੂੰ ਇਹਦਾ ਥਣ ਦੇ ਝੁੰਝ ਵਿਖਾਉਣਾ, ਵੇਖੋ ਤੁਸੀਂ, ਦੇਖੋ ਕਿਰਾਂ ਦੇ ਮਿੱਤਰੋ, ਆਹ ਵੇਖੋ ਵੀਰੇ, ਐ ਨੂੰ ਕਰੀ ਮਾੜੀ ਜੀ ਇਹਨੂੰ ਵੀ ਥਣ ਦਾ ਜਿਹੜਾ ਜੋਬਨ ਆ ਨਾ ਯਾਰ ਬਾਈ, ਇਹ ਪਿੱਛੋਂ ਐ ਨੂੰ ਕਰਦੀ ਚੰਗਾ ਨੇ ਘੁੱਕ ਜਾਣਾ ਫੇਰ। ਘੁਮਾ ਦੇ, ਘੁਮਾ ਦੇ ਇੱਧਰ ਨੂੰ। ਹਾਂ ਲੈ ਵੀ ਪੁੱਤ ਆ ਜਾ ਉਰੇ, ਖੋਲ ਕੇ ਲਿਆ। ਲੈ ਮੈਂ ਤੁਹਾਨੂੰ ਇੱਕ ਵਾਰੀ ਇਹਦਾ ਨਾ ਗੇੜਾ ਕਢਵਾ ਕੇ ਥਣ ਦਾ ਜੋਬਨ ਦਿਖਾਉਣਾ ਵੀ ਤੁਹਾਨੂੰ ਪਤਾ ਲੱਗ ਜੇ। ਆਹ ਰੋਕ ਲਈ ਵੀਰੇ, ਆਹ ਵੇਖੋ ਮੋਢਾ ਜਿਹੜਾ ਜਮਾਂ ਹੌਲਾ ਨੀਗਾ ਗਾਂ ਦਾ, ਐਨ ਪੂਰੇ ਥਣਾਂ ਦੇ ਵਿੱਚ ਦੇਖਣ ਨੂੰ ਕੋਈ ਨਹੀਂ ਲੱਗਦਾ, ਬਸ ਥੋੜ੍ਹਾ ਜਿਹਾ ਪ੍ਰੋਬਲਮ ਹੀ ਆ ਗਈ। ਚੱਲ ਵੀ ਬੰਨ੍ਹਿਆ ਵੀਰੇ, ਲੈ ਜਾ ਇਹਨੂੰ ਅੰਦਰ ਹੀ ਲੈ ਜਾ, ਲੈ ਜਾ ਅੰਦਰ ਹੀ ਭਰਾ, ਮੋੜ ਲੈ ਕਰਮਾਂ ਵਾਲੀ ਨੂੰ। ਮੂੰਹ ਮੱਥੇ ਦੀ ਇਹਦਾ ਜਿਹੜਾ ਚਾਲੀ ਹਜ਼ਾਰ ਰੁਪਈਆ ਬਾਈਆਂ ਦਾ ਵੀ ਦੇ ਦਿਆਂਗੇ ਤੇ ਵਿੱਚੋਂ ਕਰ ਦਿਆਂਗੇ ਸਭ ਆ ਮਾਣ ਤਾਣ ਆਏਗਾ ਇਹਦਾ। ਤੇ ਲੈ ਜਾਓ ਭਰਾ, ਕਲੀਅਰ ਕਰ ਲਿਓ ਜਾ ਕੇ, ਟਰੀਟਮੈਂਟ ਥੋੜ੍ਹਾ ਬਹੁਤਾ ਕਰ ਲਿਓ, ਥਣ ਤਾਂ ਚੱਲ ਹੀ ਪੈਣਾ। ਤੇ ਜੇ ਨਾ ਵੀ ਚੱਲਿਆ ਭਰਾਵੋ, ਬਾਈ ਨੇ ਤਾਂ ਤਿੱਲਾਂ 'ਚ ਦੇਣੀ ਆ, ਘਾਟਾ ਖਾਣਾ, ਉਹਦੇ ਵਿੱਚ ਕੋਈ ਨਫੇ ਨੁਫੇ ਵਾਲਾ ਕਾਰਨ ਨਹੀਂ ਰਹਿ ਗਿਆ। ਇਹ ਐਂ ਵੀ ਹੋ ਜਾਂਦਾ ਵਪਾਰੀਆਂ ਨਾਲ ਭਰਾਵੋ। ਆਹ ਵੇਖੋ ਤੁਸੀਂ ਕਿਰਾਂ ਦੀ ਬਣਦੀ ਤਣਦੀ, ਮੈਂ ਪੂਰੀ ਵਧੀਆ ਓਕੇ ਦੀ ਰਿਪੋਰਟ ਆ ਜਮਾਂ ਵੱਛੀ। ਤੇ ਆਹ ਤੋਕੜ ਆ, ਦੋ ਜਾਨਵਰ ਸੀ ਬਾਈ ਦੇ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲਾਤਾ ਵਾ, ਗੱਲਬਾਤ ਲਈ ਸੰਪਰਕ ਕਰ ਲਿਓ। ਧੰਨਵਾਦ।